ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜਨਵਰੀ ਦੇ ਮਹੀਨੇ ਕਣਕ ਦੀ ਫਸਲ ਦੇ ਵਿੱਚ ਕੀ ਸਾਵਧਾਨੀਆਂ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ, ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ, ਕਿਹੜੀਆਂ ਸਾਵਧਾਨੀਆਂ ਵਰਤਣੀਆਂ। ਸੱਤਰ ਪਝੱਤਰ ਦਿਨ ਦੇ ਦਰਮਿਆਨ ਜਿਹੜੀ ਕਣਕ ਤੁਹਾਡੀ ਹੋ ਗਈ ਹੈ ਜਾਂ ਹੋ ਰਹੀ ਹੈ, ਉਹਦੇ ਵਿੱਚ ਆਪਾਂ ਚੰਗੇ ਝਾੜ ਵਾਸਤੇ ਜਾਂ ਫਸਲ ਦੀ ਬਿਹਤਰ ਸਥਿਤੀ ਵਾਸਤੇ ਕੀ ਕਰ ਸਕਦੇ ਹਾਂ, ਮੌਜੂਦਾ ਸਥਿਤੀ ਫਸਲ ਦੀ ਕਿਵੇਂ ਆ, ਉਹਦੇ ਬਾਰੇ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਕਣਕ ਦੀ ਫਸਲ ਦੇ ਵਿੱਚ ਕਿਸਾਨ ਵੀਰੋ, ਇਸ ਟਾਈਮ ਜਿਹੜੀਆਂ ਤੁਸੀਂ ਖਾਸ ਗੱਲਾਂ ਦਾ ਖਿਆਲ ਰੱਖਣਾ, ਕਿਉਂਕਿ ਹੁਣ ਤੱਕ ਦੋ ਕੁ ਮੀਂਹ ਜਿਹੜੇ ਠੀਕ ਠੀਕ ਚੰਗੇ ਪੈ ਗਏ ਆ, ਤੇਜ਼ ਹਵਾਵਾਂ ਵਗ ਰਹੀਆਂ ਨੇ, ਖਾਸ ਤੌਰ 'ਤੇ ਜੇ ਮੈਂ ਅੱਜ ਬਾਰਾਂ ਜਨਵਰੀ ਦੀ ਗੱਲ ਕਰਾਂ, ਮੀਂਹ ਵੀ ਟੁੱਟਵੇਂ ਜਿਹੜੇ ਹੈਗੇ ਆ ਕਈ ਜਗ੍ਹਾ ਦੇ ਉੱਤੇ, ਕਿਉਂਕਿ ਕੱਲ੍ਹ ਕਾਫੀ ਵੱਡੇ ਰਕਬੇ ਦੇ ਵਿੱਚ ਮੀਂਹ ਦੇਖਣ ਨੂੰ ਮਿਲਿਆ। ਤਾਂ ਫਸਲ ਦੀ ਰੈਗੂਲਰ ਨਿਰੀਖਣ ਬੜਾ ਜ਼ਰੂਰੀ ਹੈ, ਹਰ ਰੋਜ਼ ਫਸਲ ਦਾ ਨਿਰੀਖਣ ਬੜਾ ਜ਼ਰੂਰੀ ਹੈ, ਜਿੱਥੇ ਕਿਉਂਕਿ ਤੇਜ਼ ਹਵਾਵਾਂ ਚੱਲਣੀਆਂ ਜਾਂ ਮੀਂਹ ਪੈਣੇ, ਜਨਵਰੀ ਦਾ ਮਹੀਨਾ, ਤਾਂ ਫਸਲ ਨੂੰ ਰੋਗ ਰਹਿਤ ਰੱਖਣ ਵਾਸਤੇ ਫਸਲ ਦਾ ਨਿਰੀਖਣ ਬੜਾ ਜ਼ਰੂਰੀ, ਤਾਂ ਕਿ ਫਸਲ ਦੇ ਵਿੱਚ ਕਿਸੇ ਕਿਸਮ ਦੀ ਖਾਸ ਤੌਰ 'ਤੇ ਪੀਲੀ ਕੁੰਗੀ ਦੀ ਸਮੱਸਿਆ ਵਧੇ ਨਾ। ਜੇ ਆਪਾਂ ਨੂੰ ਦੋਗੀ 'ਚ ਕਿਤੇ ਖਾਸ ਤੌਰ 'ਤੇ ਨੀਂਹ ਪਹਾੜੀ ਇਲਾਕਿਆਂ ਵਾਲੇ ਕਿਸਾਨ ਵੀਰ ਇਸ ਗੱਲ ਵੱਲ ਖਾਸ ਤਵੱਜੋ ਦੇਣ, ਜਿਵੇਂ ਕਿ ਰੂਪਨਗਰ ਆਪਾਂ ਕਹਿ ਲਈਏ, ਅਨੰਦਪੁਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ ਦਾ ਏਰੀਆ, ਜਿਹੜਾ ਜਿਹੜਾ ਉੱਧਰਲਾ ਪਹਾੜੀ ਇਲਾਕੇ ਦੇ ਨੇੜੇ ਨੇੜੇ ਵਾਲਾ ਜਿਹੜਾ ਏਰੀਆ ਹੈਗਾ, ਜਾਂ ਆਪਾਂ ਇੱਧਰ ਨੂੰ ਕਹਿ ਲਈਏ ਸ੍ਰੀ ਫਤਿਹਗੜ੍ਹ ਸਾਹਿਬ ਦਾ ਏਰੀਆ ਜਾਂ ਪਟਿਆਲਾ ਦਾ ਏਰੀਆ, ਇੱਧਰ ਨੂੰ ਥੋੜ੍ਹੀ ਕਣਕ ਅਗੇਤੀ ਵੀ ਹੁੰਦੀ ਹੈ ਪਟਿਆਲੇ ਦੇ ਰਾਜਪੁਰੇ ਦੇ ਏਰੀਏ ਦੇ ਵਿੱਚ। ਤਾਂ ਖਾਸ ਧਿਆਨ ਤੁਸੀਂ ਦੇਖਣਾ, ਫਸਲ ਹਰ ਰੋਜ਼ ਨਿਰੀਖਣ ਕਰਨਾ ਅਤੇ ਸੱਤਰ ਪਝੱਤਰ ਦਿਨ ਦੇ ਦਰਮਿਆਨ ਜਿਹੜੀ ਤੁਹਾਡੀ ਕਣਕ ਹੋ ਗਈ ਹੈ, ਝੰਡਾ ਪੱਤਾ ਇਸ ਫਲ ਕਣਕ ਨੇ ਜਿਹੜਾ ਹੈਗਾ ਕੱਢ ਲਿਆ ਹੋਣਾ ਜਾਂ ਕੱਢ ਲਊਗੀ ਕੁਝ ਦਿਨਾਂ ਦੇ ਵਿੱਚ, ਕਿਉਂਕਿ ਸੱਤਰ ਪਝੱਤਰ ਦਿਨ 'ਤੇ ਜਾ ਕੇ ਨੇ ਝੰਡਾ ਪੰਤਾ ਪੱਤੇ ਤੁਹਾਨੂੰ ਜ਼ਿਆਦਾਤਰ ਕਿਸਮਾਂ ਦਿਖਾ ਦਿੰਦੀਆਂ ਨੇ ਅਤੇ ਗੋਹ ਭਰਨੀ ਪੂਰੀ ਸ਼ੁਰੂ ਹੋ ਜਾਂਦੀ ਹੈ। ਅਤੇ ਇਹਦੇ ਵਿੱਚ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਜਾਂ ਬੋਰੋਨ ਜਾਂ ਤੁਸੀਂ ਜਿਹੜਾ ਉੱਲੀ ਨਾਸ਼ਕ ਆਪਦੀ ਜ਼ਰੂਰਤ ਅਨੁਸਾਰ ਫਸਲ ਨੂੰ ਰੋਗ ਰਹਿਤ ਰੱਖਣ ਵਾਸਤੇ, ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ, ਇਹ ਸਪਰੇਆਂ ਦੀ ਤਿਆਰੀ ਕਰ ਸਕਦੇ ਜਾਂ ਤੁਸੀਂ ਇਹ ਸਪਰੇਆਂ ਕਰ ਸਕਦੇ ਜੇ ਸਟੇਜ ਪਹੁੰਚ ਗਈ ਹੈ ਤਾਂ। ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਦੋ ਪਰਸੈਂਟ ਤੇਰ੍ਹਾਂ ਜ਼ੀਰੋ ਪੰਤਾਲੀ ਹੁੰਦਾ, ਸੌ ਲੀਟਰ ਮਗਰ ਦੋ ਕਿੱਲੋ, ਦੋ ਸੌ ਲੀਟਰ ਮਗਰ ਚਾਰ ਕਿੱਲੋ ਦੀ ਸਪਰੇਅ ਹੁੰਦੀ ਹੈ। ਇਹ ਤੁਸੀਂ ਪਝੱਤਰ ਦਿਨ 'ਤੇ, ਅੱਸੀ ਦਿਨ 'ਤੇ, ਪਚਾਸੀ ਦਿਨ ਦੇ ਦਰਮਿਆਨ, ਮਤਲਬ ਨਸਾਰੇ ਤੋਂ ਪਹਿਲਾਂ ਪਹਿਲਾਂ ਆਪਾਂ ਨਿਬੇੜ ਦੇਣਾ ਕੰਮ।
ਬੋਰੋਨ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਪੰਜਾਹ ਸੱਠ ਗ੍ਰਾਮ, ਸੱਤਰ ਗ੍ਰਾਮ, ਮਤਲਬ ਜਿਹੜੇ ਹਿਸਾਬ ਨਾਲ ਤੁਹਾਨੂੰ ਫਿੱਟ ਬਹਿੰਦਾ, ਮਤਲਬ ਇਹ ਨਾ ਹੋਵੇ ਕਿ ਪਾਣੀ ਤੁਸੀਂ ਘੱਟ ਲਾਓ ਅਤੇ ਡੋਜ਼ ਵੱਧ ਪਾਓ। ਲੀਟਰ ਦੇ ਹਿਸਾਬ ਨਾਲ ਅੱਧਾ ਗ੍ਰਾਮ। ਕਈ ਕਿਸਾਨ ਵੀਰ ਸਪਰੇਅ ਨੂੰ ਸੌ ਲੀਟਰ ਹੀ ਪਾਣੀ ਲਾਉਂਦੇ, ਪਰ ਮੈਂ ਬੇਨਤੀ ਕਰਦਾ ਹੁੰਦਾ ਕਿ ਦੋ ਸੌ ਲੀਟਰ ਜੇ ਉੱਲੀ ਨਾਸ਼ਕ ਵਰਤਣਾ, ਐਨ ਪੀ ਕੇ ਵਰਤਣਾ ਤਾਂ ਦੋ ਸੌ ਲੀਟਰ ਪਾਣੀ ਲਾਓ, ਫੇਰ ਤੁਹਾਡਾ ਜਿਹੜਾ ਹੈਗਾ ਵਧੀਆ ਰਿਜ਼ਲਟ ਮਿਲਦਾ। ਤਾਂ ਉੱਲੀ ਨਾਸ਼ਕ ਦੇ ਵਿੱਚ ਤੁਸੀਂ ਟੈਬੂਕੋਨਾਜ਼ੋਲ, ਪ੍ਰੋਪੀਕੋਨਾਜ਼ੋਲ, ਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਟਰਾਈਫਲੋਕਸੀ ਪਲੱਸ ਟੈਬੂਕੋਨਾਜ਼ੋਲ, ਇਹ ਵੱਖਰੀ ਮੈਂ ਵੀਡੀਓ ਉੱਲੀ ਨਾਸ਼ਕਾਂ ਦੀ ਪਾ ਦੂੰ, ਕਿਉਂਕਿ ਕਿਸਾਨ ਵੀਰ ਪੁੱਛਦੇ ਹੁੰਦੇ ਕਿਹੜਾ ਚੰਗਾ ਜੀ, ਕਿਹੜੀ ਕੰਪਨੀ ਦਾ ਚੰਗਾ ਜੀ, ਉਹਦੇ ਬਾਰੇ ਆਪਾਂ ਗੱਲਬਾਤ ਵੱਖਰੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤਾਂ ਕਿ ਤੁਹਾਨੂੰ ਸੌਖ ਰਹੇ। ਮੇਨ ਇਹ ਹੈ ਕਿ ਹੁਣ ਤੁਸੀਂ ਇਹ ਸਪਰੇਅ ਹੈ ਜਿਹੜੀ, ਕਿਉਂਕਿ ਨੋਰਮਲ ਸਪਰੇਅ ਜਿਹੜੀ ਕੋਈ, ਕਿਉਂਕਿ ਫਸਲ ਇਸ ਸਮੇਂ ਬਹੁਤ ਵਧੀਆ ਸਥਿਤੀ ਦੇ ਵਿੱਚ ਹੈ ਕਣਕ ਦੀ ਫਸਲ, ਅਤੇ ਜਿਹੜੇ ਕਿਸਾਨ ਵੀਰਾਂ ਨੇ ਜਿਹੜੀ ਖਾਸ ਤੌਰ 'ਤੇ ਨਵ ਦਸੰਬਰ ਦੇ ਪਹਿਲੇ ਹਫ਼ਤੇ ਤਾਈਂ ਆਪਣੀ ਕਣਕ ਬੀਜੀ ਹੈ ਨਾ, ਜਾਂ ਨਵੰਬਰ ਦੇ ਐਂਡ 'ਚ, ਨਦੀਨ ਨਾਸ਼ਕ ਜਿਹੜੇ ਹੁਣ ਤੱਕ ਤੁਹਾਡੇ ਨਿਬੜ ਜਾਣੇ ਚਾਹੀਦੇ। ਇਹ ਤੋਂ ਬਾਅਦ ਨਦੀਨ ਨਾਸ਼ਕ, ਕਿਉਂਕਿ ਪੰਦਰਾਂ ਜਨਵਰੀ ਤੋਂ ਬਾਅਦ ਨਦੀਨ ਨਾਸ਼ਕ ਕਰੋਗੇ ਫਸਲ ਦਾ ਨੁਕਸਾਨ ਹੋਊਗਾ। ਫਸਲ ਗੋਭ ਦੀ ਸਥਿਤੀ 'ਚ ਜਾਂ ਜੁਆਇੰਟਿੰਗ ਸਟੇਜ ਤੋਂ ਅੱਗੇ ਲੰਘ ਜਾਂਦੀ ਹੈ, ਜਿਹੜੀ ਉਹਨਾਂ ਤਰੀਕਾਂ ਦੇ ਵਿੱਚ ਬਿਜਾਈ ਕੀਤੀ ਹੋਵੇ। ਤਾਂ ਨਦੀਨ ਨਾਸ਼ਕ ਹੁਣ ਤੱਕ ਤੁਹਾਡੇ ਨਿਬੜ ਗਏ ਹੋਣੇ ਚਾਹੀਦੇ ਆ ਅਤੇ ਯੂਰੀਆ ਤੁਹਾਡੀ ਖਤਮ ਹੋ ਗਈ ਹੋਣੀ ਚਾਹੀਦੀ ਪਚਵੰਜਾ ਦਿਨ ਤੱਕ। ਇਹ ਤੋਂ ਬਾਅਦ ਫਿਰ ਆਪਾਂ ਜਿਹੜੀ ਐਨ ਪੀ ਕੇ ਜਾਂ ਬੋਰੋਨ, ਜਾਂ ਖਾਸ ਤੌਰ 'ਤੇ ਨਾ ਕਈ ਵਾਰ ਨਿਸਾਰੇ ਸਮੇਂ ਵੀ ਤੁਹਾਨੂੰ ਮੈਂਗਨੀਜ਼ ਦੀ ਘਾਟ ਦੀਆਂ ਨਿਸ਼ਾਨੀਆਂ ਦਿਸਣਗੀਆਂ, ਮੈਂ ਤੁਹਾਨੂੰ ਦੱਸੂੰਗਾ ਵੀ, ਮੈਂ ਤੁਹਾਨੂੰ ਫੋਟੋ ਵੀਡੀਓ ਸਾਂਝੀ ਕਰਨ ਦੀ ਕੋਸ਼ਿਸ਼ ਕਰੂੰ, ਕਿਉਂਕਿ ਪਹਿਲਾਂ ਕਿਸਾਨ ਵੀਰਾਂ ਨੇ ਕਈਆਂ ਨੇ ਨਹੀਂ ਕੀਤੀ ਹੁੰਦੀ ਸਪਰੇਅ ਜਾਂ ਇੱਕ ਕਰਕੇ ਛੱਡ ਦਿੰਦੇ ਆ, ਕਿਉਂਕਿ ਖੇਤਾਂ ਦੇ ਵਿੱਚ ਕਾਫੀ ਘਾਟ ਆ ਰਹੀ ਹੈ। ਇਹ ਤੁਸੀਂ ਜੇ ਤੁਹਾਨੂੰ ਨਿਸ਼ਾਨੀਆਂ ਨਜ਼ਰ ਆਉਂਦੀਆਂ, ਕੋਸ਼ਿਸ਼ ਕਰੋ, ਕਰ ਦਿਓਗੇ ਤਾਂ ਫੋਟੋ ਸਿਸਟਮ ਵਧੀਆ ਕੰਮ ਕਰਨ ਲੱਗ ਪਊ, ਫੋਟੋਸਿੰਥੈਸਿਸ ਵਧੀਆ ਵਧੀਆ ਹੋ ਜੂਗੀ, ਦਾਣਾ ਆਪਣਾ ਜਿਹੜਾ ਹੈਗਾ ਵਧੀਆ ਭਰ ਜੂਗਾ। ਜਿੱਥੇ ਤੁਸੀਂ ਸਪਰੇਅ ਨਹੀਂ ਕੀਤੀ ਜਾਂ ਘਾਟ ਦਿਖਾਊਗੀ ਫਸਲ। ਪਰ ਜਿਹੜੀ ਹੈਗੀ ਆ ਪਹਿਲਾਂ ਸ਼ੁਰੂਆਤ ਦੇ ਵਿੱਚ ਜਿਹੜੀ ਸਪਰੇਅ ਕਰਨੀ ਸੀ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਜਾਂ ਉਦੋਂ ਬਾਅਦ, ਉਹ ਰਿਜ਼ਲਟ ਤਾਂ ਨਹੀਂ ਆਪਾਂ ਨੂੰ ਮਿਲਣੇ, ਪਰ ਮੌਕੇ ਅਨੁਸਾਰ ਜਿਹੜਾ ਜੇ ਆਪਾਂ ਸਪਰੇਅ ਕਰ ਦਿਆਂਗੇ ਆਪਾਂ ਨੂੰ ਫਾਇਦਾ ਮਿਲੂਗਾ। ਅਤੇ ਜਿਹੜੀਆਂ ਇਹ ਚੀਜ਼ਾਂ ਨੇ, ਕਿਉਂਕਿ ਕਈ ਕਿਸਾਨ ਵੀਰਾਂ ਦਾਣਿਆਂ 'ਚ ਜਿੰਕ ਦੀ ਮਾਤਰਾ ਵਧਾਉਣ ਨੂੰ ਜਿੰਕ ਵੀ ਕਰਦੇ ਆ, ਕਈ ਕਿਸਾਨ ਵੀਰ ਮੈਗਨੀਜ਼ ਕਰਦੇ ਆ, ਜਾਂ ਐਨ ਪੀ ਕੇ ਕਰਨੀ ਜਾਂ ਉੱਲੀ ਨਾਸ਼ਕ ਕਰਨਾ ਜਾਂ ਬੋਰਨ ਕਰਨਾ, ਤੁਹਾਡੀ ਤੁਹਾਡੀ ਜਿਹੜੀ ਚੁਆਇਸ ਹੈ। ਕੋਸ਼ਿਸ਼ ਇਹ ਕਰੋ ਕਿ ਜ਼ਿਆਦਾ ਚੀਜ਼ਾਂ ਮਿਕਸ ਕਰਕੇ ਆਪਾਂ ਸਪਰੇਅ ਨਹੀਂ ਕਰਨੀਆਂ। ਅਤੇ ਲੋ ਟੈਂਪਰੇਚਰ ਆ, ਜਨਵਰੀ ਜਨਵਰੀ ਦੇ ਮਹੀਨੇ ਜਾਂ ਫਰਵਰੀ ਦੇ ਸ਼ੁਰੂ 'ਚ ਮੈਂ ਤੁਹਾਨੂੰ ਨਾਲ ਦੀ ਨਾਲ ਜਾਣਕਾਰੀ ਵੀ ਸਾਂਝੀ ਕਰਦਾ ਰਹੂੰਗਾ। ਬਿਲਕੁਲ ਤੇਲੇ ਵਗੈਰਾ ਵਾਲੀ ਸਪਰੇਅ ਕਰਨ ਬਾਰੇ ਨਹੀਂ ਸੋਚਣਾ ਹੈਗਾ। ਕਈ ਵਾਰ ਕਿਸਾਨ ਵੀਰ ਕਹਿੰਦੇ ਹੁੰਦੇ ਕਿ ਹੁਣ ਗੋਭ ਭਰੀ ਆ, ਆਪਾਂ ਐਨ ਪੀ ਕੇ ਵਗੈਰਾ ਕਰਦੇ ਹਾਂ ਅਤੇ ਨਾਲ ਦੀ ਨਾਲ ਹੀ ਆਪਾਂ ਉਹ ਕਰ ਦਈਏ ਸਪਰੇਅ ਤੇਲੇ ਵਾਲੀ, ਬਿਲਕੁਲ ਨਹੀਂ ਕਰਨੀ ਹੈਗੀ। ਐਨ ਪੀ ਕੇ ਜਾਂ ਉੱਲੀ ਨਾਸ਼ਕ ਜਾਂ ਬੋਰੋਨ ਜਾਂ ਮੈਗਨੀ ਜੋ ਵੀ ਇਹ ਤੁਸੀਂ ਕਰਨੀ ਆ, ਕਿਉਂਕਿ ਫੋਟ ਵਾਲੀ ਸਪਰੇਅ ਤੁਹਾਡੇ ਪੰਜਾਹ ਪਚਵੰਜਾ ਦਿਨ ਤੇ ਸੱਠ ਦਿਨ ਤੇ ਹੱਦ ਜਾਂ ਬਾਹਠ ਪੈਂਹਠ ਦਿਨ ਤੱਕ, ਇਹ ਤੋਂ ਬਾਅਦ ਫਿਰ ਲੇਟ ਆ, ਜਿਵੇਂ ਜਿਵੇਂ ਲੇਟ ਹੁੰਦੇ ਉਨਾ ਫਾਇਦਾ ਘੱਟਦਾ ਜਾਂਦਾ। ਫੋਟ ਵਾਲੀ ਸਪਰੇਅ ਅਸਲੀ ਜਿਹੜੀ ਪਚਵੰਜਾ ਸੱਠ ਦਿਨ ਤੱਕ ਹੀ ਹੁੰਦੀ ਆ, ਤਾਂ ਉਹਦੇ ਨਾਲ ਜਿਹੜਾ ਜਿੰਕ ਮੈਗਨੀਜ਼ ਕਲੀ ਦਾ ਪਾਣੀ ਯੂਰੀਆ ਸ਼ਾਨਦਾਰ ਨਤੀਜੇ ਮਿਲੇ ਆ। ਹੋਰ ਕੋਈ ਸਵਾਲ ਹੋਵੇ ਸੁਝਾਅ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।